ਪ੍ਰਸ਼ਾਦ ਲਈ ਆਇਓ। ਪ੍ਰਸ਼ਾਦ, ਵਾਹਿਗੁਰੂ। ਪ੍ਰਸ਼ਾਦ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਟ੍ਰੇਨ ਹੈ, ਸ੍ਰੀ ਹਜੂਰ ਸਾਹਿਬ ਸ਼ੁਰੂਆਤ ਹੋ ਕੇ ਪੰਜ ਤਖਤ ਸਾਹਿਬਾਨਾਂ ਦੇ ਦਰਸ਼ਨ ਕਰਾਉਣ ਵਾਸਤੇ ਸਾਧ ਸੰਗਤ ਨੂੰ ਉਹ ਆਪਣੇ ਚੱਲਦੀ ਹੋਈ ਅੱਜ ਫਿਰੋਜ਼ਪੁਰ ਪਹੁੰਚੀ, ਜਿੱਥੇ ਫਿਰੋਜ਼ਪੁਰ ਦੇ ਵਿੱਚ ਸੰਗਤਾਂ ਨੇ ਬਹੁਤ ਉਤਸ਼ਾਹ ਨਾਲ ਜੀ ਆਇਆਂ ਕਿਹਾ ਔਰ ਸੰਗਤ ਦਾ ਸਵਾਗਤ ਕੀਤਾ। ਇਹਦੇ ਨਾਲ ਬਹੁਤ ਵੱਡਾ ਪ੍ਰਚਾਰ ਪ੍ਰਸਾਰ ਨੂੰ ਵੀ ਹੁੰਗਾਰਾ ਮਿਲਦਾ ਹੈ। ਜਿੱਥੇ ਯਾਤਰਾ ਹੈ, ਉੱਥੇ ਪ੍ਰਚਾਰ ਵੀ ਨਾਲ ਨਾਲ ਹੋ ਰਿਹਾ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ। ਇਹ ਸ੍ਰੀ ਹਜੂਰ ਸਾਹਿਬ ਤੋਂ ਆਈ ਏ, ਪੰਜ ਤਖਤ ਸਾਹਿਬਾਂ ਦੇ ਦਰਸ਼ਨ ਕਰਾਉਣੇ ਨੇ ਇਹਨੇ। ਅੱਜ ਇਸ ਤੋਂ ਬਾਅਦ ਹੁਣ ਸ੍ਰੀ ਹਰਿਮੰਦਰ ਸਾਹਿਬ ਜਾ ਰਹੀ ਹੈ ਤੇ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਇਆ ਇਹ ਫਿਰ ਵਾਪਸ ਸ੍ਰੀ ਹਜੂਰ ਸਾਹਿਬ ਪਹੁੰਚੇਗੀ। ਸ਼ਰਧਾਲੂ ਇੱਥੇ 1200-1300 ਦੇ ਕਰੀਬ ਇਹਦੇ ਵਿੱਚ ਸ਼ਰਧਾਲੂ ਨੇ ਜਿਹੜੇ ਅੱਜ ਯਾਤਰਾ ਕਰ ਰਹੇ ਨੇ।
ਬਹੁਤ ਜ਼ਿਆਦਾ ਸ਼ਰਧਾ ਭਾਵਨਾ ਜੀ, ਗੁਰੂ ਸਾਹਿਬ ਦੀ ਸੰਗਤ ਦੇ ਦਰਸ਼ਨ ਹੋ ਰਹੇ ਨੇ। ਗੁਰੂ ਸਾਹਿਬ ਦੇ ਦਰਸ਼ਨ, ਸੰਗਤ ਦੇ ਵਿੱਚੋਂ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਜੀ। ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਸ਼ਹਿਰ ਸ੍ਰੀ ਹਜੂਰ ਸਾਹਿਬ ਤੋਂ ਪੰਜਾਂ ਤਖਤ ਤੋਂ ਟ੍ਰੇਨ ਚੱਲ ਕੇ ਅੱਜ ਸਾਡੇ ਫਿਰੋਜ਼ਪੁਰ ਸ਼ਹਿਰ ਵਿੱਚ ਪਹੁੰਚੀ ਹੈ। ਇਹ ਚੱਲੀ ਹੈ ਜੀ ਹਜੂਰ ਸਾਹਿਬ ਤੋਂ, ਉੱਥੇ ਫਿਰ ਪਟਨਾ ਸਾਹਿਬ ਹੁੰਦੀ ਹੋਈ ਬਠਿੰਡਾ, ਮੰਡੀ, ਸਾਬੋ ਤਲਵੰਡੀ ਹੁੰਦੇ ਹੋਏ ਫਿਰੋਜ਼ਪੁਰ ਪਹੁੰਚੀ ਹੈ। ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇਗੀ, ਉਸ ਤੋਂ ਅੱਗੇ ਆਨੰਦਪੁਰ ਸਾਹਿਬ ਪਹੁੰਚੇਗੀ। ਹਾਂਜੀ, ਤੇ ਬਹੁਤ ਸੋਹਣਾ ਇਕੱਠ ਹੈ ਜੀ ਸੰਗਤਾਂ ਦਾ, ਬਹੁਤ ਖੁਸ਼ੀ ਹੈ ਸੰਗਤਾਂ ਨੂੰ, ਬਹੁਤ ਚਾਅ ਇਸ ਚੀਜ਼ ਦਾ। ਸਾਡੇ ਸ਼ਹਿਰ ਹਜੂਰ ਸਾਹਿਬ ਤੋਂ ਚੱਲ ਕੇ, ਗੁਰੂ ਦਸਵੇਂ ਪਾਤਸ਼ਾਹ ਦੇ ਸ਼ਹਿਰੋਂ ਚੱਲ ਕੇ ਇਹ ਟ੍ਰੇਨ ਆਈ ਹੈ, ਸਾਨੂੰ ਇਹਦੇ ਵਿੱਚੋਂ ਗੁਰੂ ਦਸਵੇਂ ਪਾਤਸ਼ਾਹ ਦੇ ਹੀ ਦਰਸ਼ਨ ਹੋ ਰਹੇ ਨੇ ਜੀ। ਹਾਂਜੀ, ਮੈਂ ਇੱਥੋਂ ਫਿਰੋਜ਼ਪੁਰ ਲੋਕਲ ਹੀ ਹਾਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਨਾਮ ਸਿੰਘ।
ਸਿੱਖ ਧਰਮ ਦੇ ਵਿੱਚ ਬਹੁਤ ਸ਼ਰਧਾ ਹੈ। ਗੱਲ ਇਹ, ਜਿਹੜਾ ਬੰਦਾ ਗੁਰਸਿੱਖ ਆ, ਉਹ ਤਾਂ ਇਹਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੈ। ਸਮਝਦੇ ਗੱਲ? ਜਿੰਨੇ ਸਾਡੇ ਧਰਮ ਆ, ਸਾਰੇ ਧਰਮਾਂ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਪੰਜਾਬ ਦੇ ਵਿੱਚ ਬਹੁਤ ਵਧੀਆ ਇਹ ਉਪਰਾਲਾ ਕੀਤਾ, ਜੋ ਸਰਕਾਰ ਕਰਦੀ ਹੈ, ਬਹੁਤ ਸੋਹਣਾ ਕਰਦੀ ਹੈ।
ਬਾਬਾ ਜੀ, ਇਹ ਟ੍ਰੇਨ ਕਿੱਥੋਂ ਆਈ ਹੈ?
ਇਹ ਹਜੂਰ ਸਾਹਿਬ ਤੋਂ ਜੀ।
ਕਿਹੜੇ ਕਿਹੜੇ ਸਟੇਸ਼ਨ ਹੋ ਕੇ ਆਈ?
ਇਹਨਾਂ ਨੇ ਸਮਝ ਲਓ ਹੋ ਗਿਆ ਤੁਹਾਡਾ ਮਹਾਰਾਸ਼ਟਰ ਹੋ ਗਿਆ ਤੇ ਅੱਗੇ ਆ ਪੰਜਾਬ ਆ ਗਿਆ। ਅੱਗੇ ਜਿੰਨੇ ਧਾਰਮਿਕ ਸਥਾਨ ਸਾਡੇ ਹੈਗੇ ਇੱਥੇ ਪੰਜ, ਪੰਜਾਂ ਦੇ ਦਰਸ਼ਨ ਕਰਕੇ ਫਿਰ ਵਾਪਸ। ਹਾਂਜੀ। ਫਿਰੋਜ਼ਪੁਰ ਬਹੁਤ ਘੱਟ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ, ਸਾਬਕਾ ਸਰਪੰਚ ਵਧਨੀ ਜੈਮਲ ਸਿੰਘ।